ਅੱਛਾ ਮੈਮ, ਪੀਆਰ ਤੇ ਆਨੇ ਆ ਹੁਣ, ਹਨਾ? ਪੀਆਰ ਕਿਹਨਾਂ ਨੂੰ ਮਿਲਦੀ ਹੈਗੀ ਆ? ਕਿਉਂਕਿ ਅ, ਇਹ ਮ- ਸਭ ਨੂੰ ਸ- ਸਮਝ ਨਹੀਂ ਆਉਂਦਾ ਕਿ ਪ੍ਰੋਫਾਈਲ ਕਿੱਦਾਂ ਦਾ ਹੋਣਾ ਚਾਹੀਦਾ ਸਾਡਾ ਪੀਆਰ ਵਾਸਤੇ।
ਮੈਮ, ਦੇਖੋ, ਸਭ ਤੋਂ ਪਹਿਲਾਂ ਤਾਂ ਪੀਆਰ ਦੀ ਕੈਟੇਗਰਾਈਜ਼ ਆਪਾਂ ਕਰਕੇ ਦੱਸਦੇ ਹਾਂ ਕਿ ਕਿੰਨੇ ਕਿੰਨੇ ਤਰੀਕੇ ਦੇ ਜਿਹੜੇ ਡਰਾਅ ਹੈ, ਉਹ canada ਦੇ ਵਿੱਚ ਨਿਕਲਦੇ ਆ।
ਹੂੰ
ਸਭ ਤੋਂ ਪਹਿਲਾਂ ਤਾਂ ਮੈਮ ਇੱਕ ਹੁੰਦਾ ਹੈ ਕੈਨੇਡੀਅਨ ਐਕਸਪੀਰੀਅੰਸ ਕਲਾਸ। ਉਹ ਉਹ ਕੈਂਡੀਡੇਟ ਹੁੰਦੇ ਆ ਜਿਹੜੇ ਆਲਰੇਡੀ canada ਦੇ ਵਿੱਚ ਹੁੰਦੇ ਆ, ਭਾਵੇਂ ਉਹ ਸਟੂਡੈਂਟ ਵੀਜ਼ਾ ਤੇ ਜਾ ਕੇ ਉੱਥੇ ਵਰਕ ਕਰਕੇ ਪੀਆਰ ਅਪਲਾਈ ਕਰ ਰਹੇ ਆ ਜਾਂ ਫਿਰ ਇੱਥੋਂ ਵਿਜ਼ਿਟਰ ਵੀਜ਼ਾ ਤੇ ਜਾ ਰਹੇ ਨੇ, ਉੱਥੇ ਜਾ ਕੇ ਸਟੇਟਸ ਕਨਵਰਟ ਕਰਨ ਤੋਂ ਬਾਅਦ ਪੀਆਰ ਲੈ ਰਹੇ ਨੇ। ਤੇ this is Canadian experience class. ਜਿਹੜੇ ਆਲਰੇਡੀ canada ਦੇ ਵਿੱਚ ਬੈਠੇ ਆ, ਅਸੀਂ ਉਹਨਾਂ ਨੂੰ ਵੀ ਹੈਲਪ ਆਊਟ ਕਰ ਰਹੇ ਹਾਂ। ਉੱਥੇ ਵੀ ਸਾਡੀ ਪ੍ਰੋਫੈਸ਼ਨਲ ਟੀਮ ਹੈਲਪ ਆਊਟ ਕਰ ਰਹੀ ਹੈ। ਜਿਨ੍ਹਾਂ ਦੇ ਕੋਲ ਆਲਰੇਡੀ ਵਿਜ਼ਿਟਰ ਵੀਜ਼ਾ ਹੈ, ਉਹਨਾਂ ਨੂੰ ਨਹੀਂ ਪਤਾ ਨਹੀਂ ਪਤਾ ਕਿੱਦਾਂ ਉਹ ਆਪਣਾ ਜਿਹੜਾ ਸਟੇਟਸ ਹੈ ਉਹ ਐਕਸਚੇਂਜ ਕਰ ਸਕਦੇ ਆ ਉੱਥੇ ਜਾ ਕੇ, ਉਹ ਵੀ ਸਾਡੀ ਟੀਮ ਹੈਲਪ ਆਊਟ ਕਰ ਰਹੀ ਹੈ। ਇਸ ਤੋਂ ਇਲਾਵਾ ਮੈਮ, ਸਕਿਲਡ ਵਰਕਰ ਦਾ ਹੁੰਦਾ ਹੈ, ਜਿਹਦੇ ਵਿੱਚ ਜੋ ਕਿ ਬਹੁਤ ਜ਼ਿਆਦਾ ਇੱਕ ਮਿੱਥ ਬਣਿਆ ਹੋਇਆ ਹੈ, ਸਾਰਿਆਂ ਨੂੰ ਲੱਗਦਾ ਹੈ ਕਿ ਮਾਸਟਰਸ ਹੋਣੀ ਚਾਹੀਦੀ ਹੈ, ਆਇਲਸ ਅੱਠ ਸੱਤ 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 ਹੋਣਾ ਚਾਹੀਦਾ ਹੈ ਤੇ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਉੱਥੇ ਸਿਬਲਿੰਗ ਜਾਂ ਫਿਰ ਸਪਾਊਸ ਹੋਣਾ ਚਾਹੀਦਾ ਹੈ। ਇਹ ਬਿਲਕੁਲ ਵੀ ਨਹੀਂ ਹੈ। ਇਹ ਸਿਰਫ ਉਹਨਾਂ ਕੈਟਾਗਰੀਜ਼ ਲਈ ਹੈ, ਉਹਨਾਂ ਕੈਂਡੀਡੇਟਸ ਲਈ ਹੈ ਜਿਨ੍ਹਾਂ ਦਾ ਇਹ ਪ੍ਰੋਫਾਈਲ ਹੈ ਕਿ ਉਹਨਾਂ ਦਾ ਜਿਹੜਾ ਨੋਕ ਹੈ ਉਹ canada ਦੇ ਵਿੱਚ ਡਿਮਾਂਡ ਦੇ ਵਿੱਚ ਆ ਰਿਹਾ ਤੇ ਉਹਨਾਂ ਦੇ ਪੁਆਇੰਟ ਸਿਸਟਮ ਜਿਹੜਾ ਹੈ ਉਹ ਚਾਰ ਸੌ ਤੋਂ ਅਬਵ ਜਾ ਰਿਹਾ, ਚਾਰ ਸੌ ਸੱਤਰ ਤੋਂ ਉੱਤੇ ਜਾ ਰਿਹਾ। ਇਹ ਉਹਨਾਂ ਦੇ ਲਈ ਹੈ। ਜੇ ਤੁਹਾਡਾ ਪ੍ਰੋਫਾਈਲ ਪਲੱਸ ਟੂ ਪਾਸ ਹੈ, ਪੰਜ ਬੈਂਡ ਹੈ, ਐਕਸਪੀਰੀਅੰਸ ਬਹੁਤ ਹੀ ਨਾਰਮਲ ਜਿਹਾ ਐਕਸਪੀਰੀਅੰਸ ਹੈ, ਕਿਚਨ ਅਸਿਸਟੈਂਟ ਦਾ ਹੋ ਗਿਆ, ਕੁੱਕ ਦਾ ਹੋ ਗਿਆ, ਟ੍ਰੇਡ ਪਰਸਨ ਦਾ ਹੋ ਗਿਆ, ਜਾਂ ਫਿਰ ਜਿਵੇਂ ਹੁਣੇ ਅਸੀਂ ਅਸੀਂ ਕਾਲ ਰਿਸੀਵ ਕਰ ਰਹੇ ਹਾਂ, ਈਵਨ ਟਰੱਕ ਡਰਾਈਵਰ ਜਿਹੜੇ ਦੁਬਈ ਤੋਂ ਰਿਟਰਨ ਨੇ, ਇੰਡੀਆ ਤੋਂ ਟਰੱਕ ਡਰਾਈਵਰਸ ਨੇ, ਜਾਂ ਫਿਰ ਹੋਰ ਵੀ ਕੋਈ ਪ੍ਰੋਫੈਸ਼ਨ ਜੋ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੱਕ ਵਾਰੀ ਕੰਸਲਟ ਕਰਨਾ ਚਾਹੁੰਦੇ ਹੋ, ਉਹ ਸਾਰੀ ਜਿਹੜੀ ਕੈਟਾਗਰੀਜ਼ ਹੈ ਅੰਡਰ ਪੀਐਨਪੀ ਫਾਲ ਕਰਦੇ ਹੈ। ਪੀਐਨਪੀ ਦਾ ਮਤਲਬ ਹੁੰਦਾ Provincial Nominee Program. Provincial Nominee Program ਦੇ ਅੰਡਰ ਬਹੁਤ ਸਾਰੇ ਐਦਾਂ ਦੇ ਪ੍ਰੋਗਰਾਮਸ ਨੇ ਜਿੱਥੇ ਪੋਪੂਲੇਸ਼ਨ ਘੱਟ ਹੈ, ਉੱਥੇ ਗਵਰਨਮੈਂਟ ਨੇ ਨਈ ਇੱਕ ਸਕੀਮ ਸਟਾਰਟ ਕੀਤੀ ਹੈ ਕਿ ਤੁਸੀਂ ਆ ਸਕਦੇ ਹੋ। ਜਿਵੇਂ ਐਲਬਰਟਾ ਪਹਿਲਾਂ ਹੀ ਬਹੁਤ ਜ਼ਿਆਦਾ ਯੂਥ ਜਿਹੜਾ ਹੈ ਉੱਥੇ ਅਟਰੈਕਟ ਹੋ ਰਿਹਾ, ਬਟ ਫਿਰ ਵੀ ਕਈ ਥਾਂ ਤੇ ਉਹਨਾਂ ਦੀ ਇੱਕ ਡਿਮਾਂਡ ਰਹਿੰਦੀ ਹੈ ਕਿ ਸਿਕਸ ਈਚ ਚਾਹੀਦਾ, but still they have a loophole. ਉਹਨਾਂ ਦੀ ਇੱਕ ਹੋਰ ਕੈਟੇਗਰੀ ਹੈ ਜਿਹਦੇ ਵਿੱਚ ਰੂਰਲ ਰਿਨਿਊਅਲ ਪ੍ਰੋਗਰਾਮ ਹੈ, ਜਿਹਦੇ ਵਿੱਚ ਪੰਜ ਬੈਂਡ ਵਾਲਾ ਵੀ ਕੁਆਲੀਫਾਈ ਕਰ ਰਿਹਾ। ਬਟ ਇਹ ਡਿਪੈਂਡ ਕਰਦਾ ਕਿ ਜਿਹਦੇ ਥਰੂ ਤੁਸੀਂ ਅਪਲਾਈ ਕਰੋ ਕਿ ਉਹਨੂੰ ਇਸ ਬਾਰੇ ਅਵੇਅਰਨੈਸ ਹੈ ਕਿ ਨਹੀਂ, ਉਹਨੂੰ ਉਸ ਬਾਰੇ ਨੌਲੇਜ ਹੈ ਕਿ ਨਹੀਂ। ਇਸ ਤੋਂ ਇਲਾਵਾ A I P P category, A I P P ਦੇ ਵਿੱਚ ਐਟਲਾਂਟਿਕ ਪ੍ਰੋਵਿੰਸਸ ਦੇ ਵਿੱਚ ਅਸੀਂ ਅਪਲਾਈ ਕਰਦੇ ਹਾਂ। ਸਾਢੇ ਚਾਰ ਬੈਂਡ ਵਾਲੇ, ਚਾਰ ਬੈਂਡ ਵਾਲੇ, ਪਲੱਸ ਟੂ ਪਾਸ, ਜਿਨ੍ਹਾਂ ਦਾ ਜਿਨ੍ਹਾਂ ਨੂੰ ਕਦੇ ਹੋਪ ਹੀ ਨਹੀਂ ਹੁੰਦੀ ਕਿ ਉਹਨਾਂ ਦੀ ਵੀ ਪੀਆਰ ਆ ਸਕਦੀ ਹੈ, ਉਹਨਾਂ ਦੀ ਵੀ ਫੈਮਿਲੀ ਸੈਟਲ ਹੋ ਸਕਦੀ ਹੈ, ਅਸੀਂ ਉਹਨਾਂ ਨੂੰ ਵੀ ਪ੍ਰੋਵਾਈਡ ਕਰਦੇ ਹਾਂ। ਇਸ ਤੋਂ ਇਲਾਵਾ ਸਸਕੈਚੁਅਨ ਹੈ। ਸਸਕੈਚੁਅਨ ਤੋਂ ਇਲਾਵਾ ਅਸੀਂ ਆਰ ਐਨ ਆਈ ਪੀ ਡੀਲ ਕਰ ਰਹੇ ਹਾਂ, ਜਿਹਦੇ ਵਿੱਚ Rural Northern Immigration Pilot Program ਦੇ ਥਰੂ ਜਿਹੜੀ ਸਿਟੀਜ਼ ਦੇ ਵਿੱਚ ਘੱਟ ਤੋਂ ਘੱਟ ਫੋਰਨਰਸ ਰਹਿ ਰਹੇ ਨੇ, ਉਹਨਾਂ ਸਿਟੀਜ਼ ਦੇ ਵਿੱਚ ਇੱਕ ਡਾਇਰੈਕਟ ਪੀਆਰ ਦੀ ਕੈਟੇਗਰੀ ਫਾਲ ਹੁੰਦੀ ਹੈ। ਉੱਥੇ ਉੱਥੇ ਦੀ ਕਮਿਊਨਿਟੀ ਦਾ ਅਪਰੂਵਲ ਲੱਗਦਾ ਹੈ। ਉੱਥੇ ਕੋਈ ਡਰਾਅ ਦੇ ਵਿੱਚ ਤੁਹਾਡੀ ਫਾਈਲ ਨਹੀਂ ਜਾਂਦੀ ਹੈ, ਉੱਥੇ ਕਮਿਊਨਿਟੀ ਦਾ ਇੱਕ ਸਪਾਂਸਰ ਲੈਟਰ ਆਉਂਦਾ, ਉਸ ਦੇ ਬੇਸਿਸ ਤੇ ਵੀ ਤੁਸੀਂ ਪੀਆਰ ਲੈ ਸਕਦੇ ਹੋ। ਤੇ ਬਹੁਤ ਸਾਰੇ ਤਰੀਕੇ ਹੈ। ਇਸ ਤੋਂ ਇਲਾਵਾ ਇੱਕ ਬਿਨਾਂ ਡਰਾਅ ਦਾ ਸਿਸਟਮ ਜਿਹੜਾ ਹੈ, that is self employed category, ਜੋ ਕਿ ਮੀਡੀਆ ਲਾਈਨ ਤੋਂ ਬਿਲੋਂਗ ਕਰਦੇ ਨੇ, ਜੋ ਕਿ ਐਕਟਰਸ ਨੇ, ਜੋ ਕਿ ਕੋਚ ਨੇ, ਪਲੇਅਰਸ ਨੇ, ਜਿਨ੍ਹਾਂ ਨੇ ਨੈਸ਼ਨਲ ਲੈਵਲ ਤੇ ਗੇਮ ਪਲੇ ਕੀਤੀ ਹੈ ਤੇ ਉਹ ਪੀਆਰ ਲੈਣਾ ਚਾਹੁੰਦੇ, ਉਹਨਾਂ ਦੇ ਲਈ ਇੱਕ ਸਪੈਸ਼ਲ ਕੈਟੇਗਰੀ ਹੈ। ਉਹਦੇ ਵਿੱਚ ਤੁਹਾਨੂੰ ਕੋਈ ਪੁਆਇੰਟ ਸਿਸਟਮ ਜਾਂ ਡਰਾਅ ਦੀ ਵੇਟ ਕਰਨ ਦੀ ਲੋੜ ਨਹੀਂ ਹੈ। ਰਾਈਟ now ਜਿਹੜਾ ਸੈਲਫ EMPLOYED ਹੈ, that is cap reach, ਉਹਨਾਂ ਨੇ ਕੁਝ ਟਾਈਮ ਲਈ ਉਹਨੂੰ ਹੋਲਡ ਕੀਤਾ ਹੈ। ਇਸ ਤੋਂ ਇਲਾਵਾ ਜਿਹੜੇ ਬਾਕੀ ਦੇ ਪਹਿਲਾਂ ਮੈਂ ਤੁਹਾਨੂੰ ਐਕਸਪਲੇਨ ਕੀਤੇ, ਉਹ ਸਾਰੇ ਜਿਹੜੇ ਕੈਟਾਗਰੀਜ਼ ਹੈ ਓਪਨ ਹੈ। ਜੇ ਤੁਸੀਂ ਵੀ ਕੁਆਲੀਫਾਈ ਕਰ ਰਹੇ ਹੋ ਜਾਂ ਤੁਸੀਂ ਵੀ ਪਲਾਨ ਕਰ ਰਹੇ ਹੋ, ਇੱਕ ਵਾਰੀ ਸਾਡੇ ਨਾਲ ਜ਼ਰੂਰ ਕੰਸਲਟ ਕਰੋ।
ਜੀ, ਤੇ ਇਹ ਸਾਰੀ ਕੈਟਾਗਰੀਜ਼ ਦੇ ਵਿੱਚ ਪ੍ਰੋਪਰ ਫੈਮਿਲੀ ਪੀਆਰ ਹੁੰਦੀ ਹੈ ਜਾਂ ਇੱਕ ਹੀ ਪਰਸਨ ਜਾ ਸਕਦਾ?
ਆ ਮੈਮ, ਪੀਆਰ ਦਾ ਮਤਲਬ ਹੀ ਇਹ ਹੁੰਦਾ ਹੈ ਕਿ ਫੈਮਿਲੀ ਪੀਆਰ।
ਹੂੰ
ਫੈਮਿਲੀ ਵਿੱਚ ਕੌਣ ਕੌਣ ਆਉਂਦਾ ਹੈ? ਸਾਡੇ ਕੋਲ ਬਹੁਤ ਕੁਐਰੀਜ਼ ਰਿਸੀਵ ਹੁੰਦੀ ਹੈ ਕਿ ਮੇਰੇ ਨਾਲ ਮੇਰੇ ਮਦਰ ਰਹਿੰਦੇ ਨੇ, ਮੇਰੇ ਫਾਦਰ ਨੇ, ਮੇਰੇ ਬ੍ਰਦਰ ਨੇ ਤੇ ਮੈਂ ਹਲੇ ਵਿਆਹ ਨਹੀਂ ਕੀਤਾ, ਮੈਂ ਫੈਮਿਲੀ ਨਾਲ ਪੀਆਰ ਲੈਣੀ ਹੈ।
ਰਾਈਟ।
That is not your family. ਜੇ ਤੁਹਾਡੀ ਏਜ ਬਾਈ ਤੇ ਉੱਤੇ ਹੈ ਤੇ ਤੁਹਾਡੀ ਜਿਹੜੀ ਫੈਮਿਲੀ ਹੈ ਉਹ ਕਾਊਂਟ ਹੋਏਗੀ ਜਿਹੜੀ ਤੁਹਾਡੀ ਵਾਈਫ ਹੈ ਜਾਂ ਫਿਰ ਹਸਬੰਡ ਹੈ ਜਾਂ ਫਿਰ ਤੁਹਾਡੇ ਬੱਚੇ ਹੈ, ਇਹ ਫੈਮਿਲੀ ਕਾਊਂਟ ਹੁੰਦੀ ਹੈ। ਫੈਮਿਲੀ ਦੇ ਵਿੱਚ ਪੈਰੈਂਟਸ, ਗ੍ਰੈਂਡ ਪੈਰੈਂਟਸ ਜਾਂ ਬ੍ਰਦਰ ਸਿਸਟਰ ਨਹੀਂ ਆਉਂਦੇ।